ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਗੁਰਮੁਖ ਪਿਆਰਿਓ ਜੀ, ਆਪ ਜੀ ਇਸ ਬਚਨਾਂ ਤੇ ਚਾਨਣਾ ਪਾਓ ਕਿ ਕਈ ਗੁਰਮੁਖਾਂ ਦੇ ਸ਼ੰਕੇ ਹੁੰਦੇ ਆ ਕਿ ਜਿਹੜਾ ਧੰਨ ਪੰਜ ਚੋਰ ਲੁੱਟਦੇ ਆ, ਉਹ ਧੰਨ ਕਿਹੜਾ ਹੁੰਦਾ ਹੈ, ਔਰ ਜਿਹੜਾ ਪੰਜ ਚੋਰ ਨਹੀਂ ਲੁੱਟ ਸਕਦੇ, ਜਿਹਨੂੰ ਕੋਈ ਵੀ ਕੋਈ ਨੁਕਸਾਨ ਨਹੀਂ ਕਰ ਸਕਦਾ, ਇਹਨਾਂ ਪੰਜਾਂ ਚੋਰਾਂ ਵਿੱਚੋਂ ਜਿਹੜਾ ਅਖੁੱਟ ਧਨ ਹੁੰਦਾ ਆ, ਉਹ ਧਨ ਕਿਹੜਾ? ਵਾਹਿਗੁਰੂ ਜੀ, ਆਪ ਜੀ ਸੰਗਤਾਂ ਨੂੰ ਇਸ ਉੱਪਰ ਚਾਨਣਾ ਪਾਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਇੱਕ ਤਾਂ ਸਾਡੇ ਜਿਹੜੇ ਸਵਾਸ ਨੇ ਨਾ, ਇਹ ਵੀ ਧਨ ਆ। ਇਹ ਪਰਮਾਤਮਾ ਨੇ ਹੀਰੇ, ਰਤਨ, ਇਹਨਾਂ ਨੂੰ ਮੋਤੀ ਮਾਣਕ ਵੀ ਕਿਹਾ ਹੈ।
ਜੀ।
ਜੇ ਅਸੀਂ ਤਿੰਨਾਂ ਹੱਟਾਂ ਤੇ ਕੋਈ ਨਾ ਕੋਈ ਫੁਰਨਾ ਲਵਾਂਗੇ, ਕੋਈ ਨਾ ਕੋਈ ਕਰਮ ਕਰਾਂਗੇ, ਇਹ ਧਨ ਪੰਜ ਚੋਰ ਸਾਡਾ ਲੁੱਟ ਲੈਂਦੇ, ਉਹ ਅੰਦਰ ਹੀ ਰਹਿੰਦੇ ਨੇ।
ਜੀ।
ਮਹਾਰਾਜ ਕਹਿੰਦੇ ਆ, ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨੇ ਬੁਝੇ ਕੋਈ ਨਾ ਸੁਣੇ ਪੁਕਾਰਾ। ਜਿੰਨੇ ਵੀ ਸੰਸਾਰ ਦੇ ਜੀਵ ਤ੍ਰੈ ਗੁਣਾਂ ਵਿੱਚ ਵਿਚਰਦੇ ਨੇ, ਉਹ ਮਨਮੁਖ ਨੇ, ਸਾਕਤ ਨੇ, ਉਹਨਾਂ ਦਾ ਇਹ ਅੰਮ੍ਰਿਤ ਲੁੱਟ ਲੈਂਦੇ ਨੇ, ਇਹ ਖਜ਼ਾਨਾ ਲੁੱਟ ਲੈਂਦੇ ਨੇ। ਤੇ ਜਿਹੜਾ ਨਾਮ ਧਨ ਨੇ, ਜਿਵੇਂ ਗੁਰਮੁਖ ਨਾਮ ਧਨ ਦੀ ਪ੍ਰਾਪਤੀ ਕਰ ਲੈਂਦੇ ਨੇ, ਰਹਿਰਾਸ ਸਾਹਿਬ ਦੀ ਬਾਣੀ ਚ ਆਪਾਂ ਪੜ੍ਹਦੇ ਨਾ, ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ।
ਪਾਇਆ।
ਨਾਮ ਰਤਨ ਹੈ। ਜਦੋਂ ਆਪਾਂ ਨਾਮ ਰਤਨ ਦੀ ਪ੍ਰਾਪਤੀ ਕਰ ਲੈਂਦੇ, ਸਾਡੇ ਅੰਦਰ ਪ੍ਰਗਟ ਹੋ ਜਾਂਦਾ ਹੈ, ਨਾਮ ਰਤਨ ਜਿਨ ਪਾਇਆ ਦਾਨ, ਤਿਸ ਜਨ ਹੋਏ ਪੂਰਨ ਕਾਮ, ਸਾਡੇ ਸਾਰੇ ਕੰਮ ਪੂਰੇ ਹੋ ਜਾਂਦੇ। ਉਹ ਜਿਹੜਾ ਨਾਮ ਰਤਨ ਹੈ, ਉਹ ਸ਼ਬਦ, ਉਹ ਪੰਜ ਚੋਰ ਲੁੱਟ ਨਹੀਂ ਸਕਦੇ। ਮਹਾਰਾਜ ਕਹਿੰਦੇ, ਹਰ ਧਨ ਕੋ ਉਚੱਕਾ ਨੇੜ ਨਾ ਆਵਈ, ਜਮ ਜਗਾਤੀ ਡੰਡ ਨਾ ਲਗਾਈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ, ਤਸਕਰ ਨਹੀਂ ਲੇਵੇ, ਪਾਹੇ ਨਾ ਸਾਕੇ ਜਾਲੇ। ਇਸ ਕਰਕੇ ਆਪਾਂ ਨਾਮ ਧਨ ਦੀ ਪ੍ਰਾਪਤੀ ਕਰਨੀ ਆ, ਤੇ ਨਾਮ ਧਨ ਦੀ ਪ੍ਰਾਪਤੀ ਕਰਨ ਵਾਸਤੇ ਦਿਨ ਰਾਤ ਸਾਨੂੰ ਸਿਮਰਨ ਦੀ ਮਿਹਨਤ ਕਰਨੀ ਪਏਗੀ, ਨਾਮ ਜਪਣਾ ਪਏਗਾ। ਉਹਦੇ ਵਾਸਤੇ ਫਿਰ ਵਿਧੀ ਦੱਸੀ ਕਿ ਨੇਤਰਾਂ ਨੂੰ ਬੰਦ ਕਰਕੇ ਸਵਾਸ ਅੰਦਰ ਜਾਏ, ਵਾਹੇ ਕਹਿਣਾ, ਬਾਹਰ ਆਵੇ ਗੁਰੂ। ਬੋਲੇ ਹੋਏ ਸ਼ਬਦ ਨੂੰ ਕੰਨਾਂ ਨਾਲ ਤੁਸੀਂ ਸਰਵਣ ਕਰਨਾ ਹੈ। ਜਿਵੇਂ ਜਿਵੇਂ ਆਪਾਂ ਸ਼ਬਦ ਨੂੰ ਸਰਵਣ ਕਰਦੇ ਜਾਵਾਂਗੇ, ਸਾਡਾ ਮਨ ਸੁੰਨ ਵਿੱਚ ਚੱਲ ਜਾਏਗਾ ਤੇ ਸਾਨੂੰ ਉਹ ਨਾਮ ਦੀ ਪ੍ਰਾਪਤੀ ਹੋ ਜਾਏਗੀ, ਜਿਹਨੂੰ ਕਹਿੰਦੇ ਨੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਉਹ ਜਿਹੜਾ ਧਨ ਫਿਰ ਕੋਈ ਚੋਰੀ ਨਹੀਂ ਕਰ ਸਕਦਾ, ਉਹ ਧਨ ਨੂੰ ਕੋਈ ਨੁਕਸਾਨ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ, ਇਹ ਜਿਹੜਾ ਧਨ ਹੈ, ਇਹ ਸੜ ਵੀ ਜਾਂਦਾ ਹੈ, ਪੈਸੇ ਡੁੱਬ ਵੀ ਜਾਂਦੇ ਨੇ, ਚੋਰ ਚੋਰੀ ਵੀ ਕਰ ਲੈਂਦੇ ਨੇ, ਇਹਨੂੰ ਲੁਟੇਰੇ ਵੀ ਲੁੱਟ ਲੈਂਦੇ ਨੇ, ਮਗਰ ਤੁਸੀਂ ਨਾਮ ਦੀ ਪ੍ਰਾਪਤੀ ਕਰ ਲਓ, ਉਹਨੂੰ ਕੋਈ ਚੋਰ ਨਹੀਂ ਪੈ ਸਕਦਾ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।